ਸਰਦਾਰ ਜਸਵੰਤ ਸਿੰਘ ਖਾਲਾ ਵਰਗੇ ਯੋਧੇ ਲਵਾਰਸ ਲਾਸ਼ ਜੜੀਆਂ ਕਹਿ ਕੇ ਪੁਲਿਸ ਅਫਸਰਾਂ ਵੱਲੋਂ ਪੱਟੀ ਮਜੀਠਾ ਤਰਨਤਾਰਨ ਅੰਮ੍ਰਿਤਸਰ ਇਹਨਾਂ ਤਹਿਸੀਲਾਂ ਵਿੱਚ ਜਿਨ੍ਹਾਂ ਨੂੰ ਲਵਾਰਸ ਕਹਿ ਕੇ ਸਾੜ ਦਿੱਤਾ ਗਿਆ ਵੀ ਇਹ ਲਵਾਰਸ ਉਹ ਲਵਾਰਸ ਨਹੀਂ ਸੀ ਉਹ ਕੋਣ ਨੌਜਵਾਨ ਸੀ ਜਿਹੜਾ ਕੋਈ ਆਪਣੀ ਭੈਣ ਨੂੰ ਸਹੁਰੇ ਮਿਲਣ ਗਿਆ ਸੀ ਕੋਈ ਡੇਰੀ ਦੁੱਧ ਪਾਉਣ ਗਿਆ ਸੀ ਕੋਈ ਆਪਣੀ ਬਜ਼ੁਰਗ ਮਾਂ ਦੀ ਦਵਾਈ ਲੈਣ ਗਿਆ ਸੀ ਫੜ ਕੇ ਪੁਲਿਸ ਮੁਕਾਬਲੇ ਬਣਾ ਦਿੱਤੇ ਗਏ ਤੇ ਇੱਕ ਆਮ ਸਧਾਰਨ ਪੁਲਿਸ ਵਾਲਾ ਮੁਕਾਬਲੇ ਬਣਾ ਕੇ ਆਪਣੀਆਂ ਫੇਤੀਆਂ ਲਵਾ ਗਿਆ ਮੇਰਾ ਪਿੰਡ ਤੁੰਦਾ ਹੈ 91 ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਆਪਣੇ ਖੇਤਾਂ ਨੂੰ ਜਾਣਾ ਸਾਡੇ ਪਿੰਡ ਤੋਂ ਸਾਡੇ ਖੇਤ 5-6 ਕਿਲੋਮੀਟਰ ਦੀ ਦੂਰੀ ਤੇ ਹੈ ਸਵੇਰੇ ਉੱਠ ਕੇ ਰਾਤ ਗੋਲੀਆਂ ਦੀਆਂ ਆਵਾਜ਼ਾਂ ਆਉਣੀਆਂ ਸਵੇਰੇ ਉੱਠ ਕੇ ਜਦੋਂ ਆਪਣੇ ਖੇਤ ਨੂੰ ਜਾਣਾ ਰਸਤੇ 'ਚ ਖੂਨ ਡੁੱਲ੍ਹਾ ਹੋਣਾ ਖੂਨ ਦੀਆਂ ਬੋਟੀਆਂ ਪਈਆਂ ਹੋਣੀਆਂ ਕਹਿੰਦਾ ਜੀ ਰਾਤ ਮੁਕਾਬਲਾ ਹੋਵੇ ਉਹ ਕਿਹਦੇ ਨਾਲ ਹੋਇਆ ਮੁਕਾਬਲਾ ਇੱਥੇ ਤੇ ਕੋਈ ਆਇਆ ਹੀ ਨਹੀਂ ਆਪੇ ਬੰਦੇ ਲਿਉਣੇ ਆਪੇ ਮਾਰਦੇ ਨੇ ਆਪੇ ਚੋਕੇ ਦਰਿਆਏ ਸੁੱਟਦੇ ਨੇ ਮੁਕਾਬਲਾ ਹੋਣਾ ਦੋ ਚੌਂਦਨਾ ਬਾਅਦ ਪੇਪਰ ਚਾਜਣਾ ਜੀ ਇਹ ਅਫਸਰ ਨੇ ਐਨੇ ਬੰਦੇ ਫੜ ਕੇ ਉਗਰਵਾਦੀ ਫੜ ਕੇ ਮਾਰ ਦਿੱਤੇ ਕਿ ਉਹ ਕੌਣ ਸੀ ਕੋਈ ਆਪਣੀ ਮਾਂ ਦੀ ਦਵਾਈ ਲੈਣ ਗਿਆ ਸੀ ਕੋਈ ਡੇਰੀ ਦੁੱਧ ਪਾਉਣ ਗਿਆ ਸੀ ਕੌਣ ਸੀ ਇਤਾ ਪਲਾ ਹੋਵੇ ਸਰਦਾਰ ਜਸਵੰਤ ਸਿੰਘ ਖਾਲੜੇ ਦਾ ਜਿਹਨੂੰ ਮਾਵਾ ਪੁੱਛਦਿਆਂ ਸੀ ਵੀ ਜਸਵੰਤ ਸਿਆ ਵੀ ਮੈਨੂੰ ਮੇਰੇ ਪੁੱਤ ਦਾ ਪਤਾ ਲੱਗ ਜਾਏ ਉਹ ਜਿਉਂਦਾ ਹੈ ਕਮ ਸੇ ਕਮ ਮੈਂ ਤਾਂ ਦਰਵਾਜ਼ਾ ਨਹੀਂ ਬੰਦ ਕਰਦੀ ਰਾਤ ਨੂੰ ਵੀ ਹੌਣ ਆਉਂਦਾ ਹੈ ਬੜਾ ਔਖਾ ਹੁੰਦਾ ਹੈ ਤੁਹਾਡੇ ਘਰ ਦਾ ਜੀ ਚਲਾ ਜਾਏ ਤੁਹਾਨੂੰ ਪਤਾ ਨਾ ਹੋਵੇ ਉਹ ਹੈਗਾ ਕਿ ਨਹੀਂ ਹੈਗਾ ਤੁਹਾਡਾ ਰਾਤ ਨੂੰ ਦਰਵਾਜ਼ਾ ਬੰਦ ਕਰਨ ਨੂੰ ਜੀ ਨਹੀਂ ਕਰਦਾ ਜਿਹੜਾ ਆਥੀ ਸੰਸਕਾਰ ਕਰ ਦਿਓ ਫਿਰ ਤਸੱਲੀ ਹੋ ਜਾਂਦੀ ਹੁਣ ਨਹੀਂ ਹੋਣਾ ਉਹਨੇ ਸੋਚ ਕੇ ਰੱਖੋ ਨਾ ਮਾਵਾ ਵਾਲਾ ਜਿਹੜੇ ਅੱਜ ਉਹਨਾਂ ਲਾਸ਼ਾਂ ਉੱਤੇ ਅੱਜ ਰਾਜਨੀਤੀ ਕਰ ਰਿਆ ਕਸਾਈ ਕਿਸਮ ਦੇ ਲੋਕ ਮੈਂ ਗੁਰੂ ਦੀ ਹਜ਼ੂਰੀ 'ਚ ਕਹਨਾ ਕਹਿੰਦੀ ਉਹਨਾਂ ਲੋਕਾਂ ਦੇ ਗੁੱਸਾ ਹੁੰਦਾ ਹੈ ਮਾਵਾਂ ਦੀਆਂ ਲਾਸ਼ਾਂ ਉੱਤੇ ਆਪਣੀਆਂ ਇਮਾਰਤਾਂ ਸਿਰਜ ਕੇ ਬੈਠੇ ਐਸੇ ਲੋਕ ਪੰਥ ਦੇ ਮਖੌਟੇ ਪਾਏ ਐਸੇ ਲੋਕਾਂ ਦੇ ਪਹਿਚਾਨ ਨੇ ਔਖੇ ਨੇ ਜਿਹੜੇ ਅੱਜ ਵੀ ਨਾਅਰੇ ਮਾਰਦੇ ਆ ਲੋਕਾਂ ਮਾਵਾਂ ਦੀਆਂ ਪਿਛਲੇ ਦਿਨੀ ਅਖੌਤੀ ਧਾਰਮਿਕ ਲੋਕਾਂ ਕਹਿਆ ਸੀ ਨਾ ਇਹ ਖੇਖਣ ਕਰਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਤੁਹਾਡੇ ਨਾਲ ਤੇ ਬੜਾ ਕੁਝ ਵਾਪਰੇ ਹੈ ਇਥੇ ਕੋਈ ਅੱਖੋਂ ਪਰੋਖੇ ਗੱਲ ਨਹੀਂ ਜਿ세 ਬੁਕਾਰੋ ਚਾਸ ਦਿੱਲੀ ਮੈਂ ਬੁਕਾਰੋ ਗਿਆ ਸੀ ਉੱਥੇ ਅੱਜ ਵੀ ਉਹ ਪੰਜਾਬੀ ਪਰਿਵਾਰ ਜਿਉਂਦਾ ਹੈ ਉਹ ਕਹਿੰਦਾ 1.5 1.5 ਮਹੀਨੇ ਦੇ ਬੱਚਿਆਂ ਨੂੰ ਕੂਕਰ ਚ ਪਾ ਕੇ ਇਹਨਾਂ ਪਾਪੀਆਂ ਨੇ ਸਿਟੀਆਂ ਮਾਰਾ ਦਿੱਤੀਆਂ ਸੀ ਉਹ ਤੇ ਉਗਰਵਾਦੀ ਨਹੀਂ ਸੀ ਉਹ ਤੇ ਹੱਤਵਾਦੀ ਨਹੀਂ ਸੀ ਇਹ ਤਾਂ ਕੇ ਹੁੰਦੇ ਰਹਿ ਪ੍ਰਿੰਸ ਨਾਂ ਦਾ ਬੱਚਾ ਹਰਿਆਣੇ ਵਿੱਚ ਖੂਚ ਡਿੱਗਦਾ ਹੈ ਦੇਸ਼ ਦੀ ਆਰਮੀ ਲਾਈਵ ਦੇਸ਼ ਦਾ ਰਾਸ਼ਟਰਪਤੀ ਵੇਖਦਾ ਹੈ ਆਰਮੀ ਉਸ ਨੂੰ ਬਾਹਰ ਕੱਢਦੀ ਹੈ ਸਾਰੇ ਲੋਕਾਂ ਨੇ ਖੁਸ਼ੀ ਮਨਾਈ ਵੀ ਬੱਚਾ ਸੀ ਯਾਰ ਕਿਸੇ ਦਾ ਵੀ ਇਹ ਬੱਚਾ ਬਾਹਰ ਕੱਢਿਆ ਗਿਆ ਪਰ ਇੱਕ ਗਿਲਾ ਹੈ ਦੇਸ਼ ਦੀ ਆਰਮੀ ਨਾਲ ਕਿ ਇੱਕ ਪ੍ਰਿੰਸ ਨਾਂ ਦੇ ਬੱਚੇ ਨੂੰ ਬਾਹਰ ਕੱਢਿਆ ਹਮਦਰਦੀ ਹੈ ਤੁਹਾਨੂੰ ਹਨੂ ਵੀ ਸੀ ਹਮਦਰਦੀ ਕਈ ਘੰਟੇ ਆਪਾਂ ਟੀਵੀ ਦੇ ਅੱਗੇ ਬੈਠੇ ਰਹੇ ਕਿਦਾਂ ਆਰਮੀ ਨੇ ਉਹ ਆਪਰੇਸ਼ਨ ਸਫਲ ਹੋਇਆ ਦੇਸ਼ ਦਾ ਪੀਐਮ ਰਾਸ਼ਟਰਪਤੀ ਲਾਈਵ ਵੇਖਦਾ ਰਿਹਾ ਪੂਰਾ মিডিਆ ਉੱਥੇ ਲੱਗ ਗਿਆ ਪਰ ਉਦੋਂ ਗਿਲਾ ਹੋਇਆ ਜਦੋਂ ਡੇਢ ਡੇਢ ਦੋ ਦੋ ਮਹੀਨੇ ਦੇ ਬੱਚਿਆਂ ਨੂੰ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਨਾਲ ਕੰਧਾਂ ਨਾਲ ਮਾਰ-ਮਾਰ ਕੇ ਤੁਸੀਂ ਸ਼ਹੀਦ ਕਰ ਦਿੱਤਾ ਇਹ ਭੁੱਲੇਗਾ ਤੇ ਨਹੀਂ ਪਰ ਭੁੱਲ ਜਾਂਦਾ ਸਾਨੂੰ ਬੜੀ ਛੇਤੀ ਤੇ ਇਹ ਵੀ ਕਹਿੰਦੇ ਭੁੱਲ ਜਾਓ ਇਹ ਕੀ ਕਹਿੰਦੇ ਨੇ ਸਾਨੂੰ ਬੋਲੋ ਸਾਰੇ ਉਹ ਮਾਵਾ ਕਿਦਾਂ ਭੁੱਲਣ ਜਿਨ੍ਹਾਂ ਨੇ ਆਪਣੇ ਘਰ ਦੇ ਘਰ ਦੇ ਦਰਵਾਜ਼ੇ ਦੀਆਂ ਲੱਕੜਾਂ ਪਾ ਕੇ ਆਪਣੇ ਘਰ ਦੇ ਜੀਆਂ ਦਾ ਸੰਸਕਾਰ ਕੀਤੇ ਜਿੱਥੇ ਬਾਪ ਨੇ ਪੁੱਤ ਦਾ ਪੁੱਤ ਨੂੰ ਅੱਗ ਲੱਗੀ ਵੇਖੀ ਹੋਵੇ ਉਹ ਕਿਦਾਂ ਭੁੱਲ ਜਾਣ 25000 ਤੋਂ ਵੱਧ ਲਾवारਸ ਲਾਸ਼ਾਂ ਲਾਸ਼ਾਂ ਕਹਿ ਕੇ ਜਿਹੜੀਆਂ ਸਾੜੀਆਂ ਗਈਆਂ ਸਰਦਾਰ ਜਸਵੰਤ ਸਿੰਘ ਕੱਲੇ-ਕੱਲੇ ਸਮਸ਼ਾਨ ਘਾਟ 'ਚ ਜਾ ਕੇ ਉਥੋਂ ਰਿਕਾਰਡ ਕੱਢ ਕੇ ਲਿਆਏ ਕਿਹੜਾ ਐਸਐਚਓ ਕਿੰਨੀ ਲੱਕੜ ਲੈ ਕੇ ਆਇਆ ਕਿਦਾਂ ਕਿਦਾਂ ਉਹਦਾ ਸੰਸਕਾਰ ਹੋਇਆ 25000 ਲਵਾਰਸ ਲਾਸ਼ਾਂ ਦਾ ਰਿਕਾਰਡ ਕੱਢ ਕੇ ਲਿਆ ਕਿ ਅਭੀ ਲਵਾਰਸ ਨਹੀਂ ਸੀ ਉਹ ਕਿਹੜੇ ਕਿਹੜੇ ਪਿੰਡ ਦੇ ਸੀ ਸਰਕਾਰ ਦੇ ਸਾਹਮਣੇ ਰੱਖ ਦਿੱਤਾ ਸਾਰਾ ਰਿਕਾਰਡ ਹੁਣ ਉਹਦੇ ਚ ਕਈ ਅਫਸਰ ਫਸਦੇ ਸੀ ਬਥੇਰਾ ਕਹੋ ਨਾ ਵੀ ਤੂੰ ਇਹਨੂੰ ਪਾਸੇ ਕਰ ਦੇ ਨਹੀਂ ਤੇ 25000 ਇੱਕ ਹੋ ਜਾਏਗਾ ਸਰਦਾਰ ਜਸਵੰਤ ਸਿੰਘ ਖਾਲੜਾ 25000 ਇੱਕ ਹੋ ਗਿਆ ਉਹਨੂੰ ਵੀ ਕਿਉਂਕਿ ਬੜੇ ਲੰਬੇ ਹੱਥ ਨੇ ਮੈਨੂੰ ਪਤਾ ਇਹ ਚੀਜ਼ਾਂ ਸਾਰਿਆਂ ਨੂੰ ਹਜਮ ਨਹੀਂ ਹੁੰਦੀਆਂ ਤੁਸੀਂ ਕੀ ਸਮਝਦੇ ਹੋ ਗੁਰਦੁਆਰਿਆਂ ਵਿੱਚ ਸਰਕਾਰਾਂ ਦੇ ਬੰਦੇ ਆਣ ਕੇ ਨਹੀਂ ਬੈਠਦੇ ਵਿਦੇਸ਼ਾਂ 'ਚ ਵੀ ਆਣ ਇੱਥੇ ਵੀ ਬੈਠਾ ਹੋ ਸਕਦਾ ਬੈਠਾ ਹੋ ਸਕਦਾ ਬੈਠਾ ਰਵੇ ਅਸੀਂ ਕੀ ਲੈਣਾ ਮੈਂ ਗੁਰੂ ਦੀ ਗੋਦ ਵਿੱਚ ਇਹ ਗੱਲ ਕਰਦਾ ਸੱਚ ਬੋਲੋ ਪਤਾ ਨਹੀਂ ਤੁਹਾਡੇ ਕੋਲ சுவாਸ ਅਗਲਾ ਆਉਣਾ ਕਿ ਨਹੀਂ ਹੁਣ ਬੜੇ ਲੋਕਾਂ ਨੂੰ ਰਾਤ ਨੂੰ ਸੁੱਤੇ ਮੌਤ ਆ ਜਾਂਦੀ ਹੈ ਪਰ ਜਿੰਨਾ ਚਿਰ ਹੈਗੇ ਜੇ ਆਪਣੀ ਜ਼ਮੀਰ ਨੂੰ ਤੇ ਜਾਗਦੀ ਰੱਖੋ ਨਾ ਜਿੰਨਾਂ ਨੂੰ ਸਾਨੂੰ ਸੱਚ ਦਾ ਪਤਾ ਵਾਧੂ ਗੱਲ ਕਹੋ ਨਾ ਪਰ ਜਿੰਨਾਂ ਨੂੰ ਪਤਾ ਹੈ ਉਹਨਾਂ ਕ ਤੇ ਆਪਣੇ ਸਮਾਜ ਵਿੱਚ ਰੱਖਣ ਦੀ ਕੋਸ਼ਿਸ਼ ਕਰੋ ਕਿ ਨਾ ਕਰੋ ਆਪਣੇ ਹੱਕ ਮੰਗਣੇ ਵੀ ਅੱਜ ਗੁਨਾਹ ਹੋ ਗਏ ਨੇ ਆਪਣਾ ਪੱਖ ਰੱਖਣਾ ਵੀ ਗੁਨਾਹ ਹੋ ਗਿਆ ਹੈ ਪੋਲੀਟੀਕਲ ਲੋਕ ਸਾਨੂੰ ਲੜਾਉਣਾ ਚਾਹੁੰਦੇ ਨੇ ਹਿੰਦੂ ਮੁਸਲਮਾਨ ਸਿੱਖ ਇਹਨਾਂ ਦੀ ਲੜਾਈ ਪਾ ਕੇ ਲੜਾਉਣਾ ਚਾਹੁੰਦੇ ਨੇ ਨਾ ਇਸ ਇਸ ਗੇਮ ਚੋਂ ਬਾਹਰ ਨਿਕਲ ਜਾਓ ਇਸ ਗੇਮ ਚੋ ਬਾਹਰ ਨਿਕਲੋ بڑے ਲੋਕ ਨੇ ਤੁਹਾਡਾ ਨੁਕਸਾਨ ਕਰਾਉਣਾ ਚਾਹੁੰਦੇ ਨੇ ਸੱਚ ਨੂੰ ਸਮਝੋ ਬਾਣੀ ਸਾਨੂੰ ਕੀ ਸਮਝਾਉਂਦੀ ਹੈ ਹਜ਼ੂਰ ਕਹਿੰਦੇ ਨੇ ਗगन ਦਮਾਮਾ ਬਾਜਿਓ ਪਰਿਓ ਨਿਸ਼ਾਨਾ ਕਾਓ ਜਦੋਂ ਐਸ ਗगन ਦੇ ਵਿੱਚ ਦਮਾਮਾ ਵਜੇਗਾ ਪਰਿਓ ਨਿਸ਼ਾਨਾ ਕਾਓ ਫਿਰ ਇੱਕ ਤੁਹਾਡਾ ਟੀਚਾ ਹੋਏਗਾ ਫੋਕਸ ਹੋਏਗਾ ਕਿ ਮੈਨੂੰ ਇਹ ਮਨੁੱਖਾ ਦੇ ਪੰਜਾਂ ਵਿਕਾਰਾਂ ਨਾਲ ਲੜਨ ਲਈ ਮਿਲੀ ਹੈ ਇਹ ਜਿਹੜਾ ਮੈਦਾਨ ਹੈ ਇੱਥੇ ਮੈਂ ਪੰਜਾਂ ਨਾਲ ਜੰਗ ਕਰਨੀ ਹੈ ਖੇਤ ਜੋ ਮੰਡੇਓ ਸੂਰਮਾ ਖੇਤ ਜੋ ਮੰਡੇਓ ਸੂਰਮਾ ਇਸ ਮਨੁੱਖਾ ਸਰੀਰ ਰੂਪੀ ਖੇਤ ਨੂੰ ਜਿਹੜਾ ਮਲਦਾ ਹੈ ਉਹ ਸੂਰਮਾ ਹੈ ਅਬ ਜੂਝਣ ਕੋ ਦਾਓ ਹੁਣ ਮੌਕਾ ਹੈ ਮੈਂ ਪੰਜਾਂ ਨਾਲ ਜੰਗ ਕਿਵੇਂ ਕਰਨੀ ਹੈ ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਇੱਕ ਸੂਰਮਾ ਉਹ ਹੈ ਜਿਹੜਾ ਪੰਜਾਂ ਨਾਲ ਜੰਗ ਕਰਦਾ ਤੇ ਦੂਜਾ ਸੂਰਮਾ ਕਿਹੜਾ ਹੈ ਸੂਰਾ ਸੋ ਪਹਿਚਾਨੀ ਹੈ ਸੂਰਮਾ ਉਹ ਹੈ ਜੋ ਲੜੈ ਦੀਨ ਕਾ ਹੇਤ ਹੁਣ ਇਥੇ ਦੀਨ ਦੇ ਨੰਨੇ ਨੂੰ ਕੋਈ ਮਾਤਰਾ ਨਹੀਂ ਲੱਗੀ ਜਦੋਂ ਦੀਨ ਦੇ ਨੰਨੇ ਨੂੰ ਔਂਕੜ ਆਏਗਾ ਉਹ ਦਾ ਅਰਥ ਧਰਮ ਹੋਏਗਾ ਜਦੋਂ ਦੀਨ ਦਾ ਨੰਨਾ ਮੁਕਤਾ ਹੋਏਗਾ ਉਹ ਦਾ ਅਰਥ ਹੋਏਗਾ ਨਮਾਣਾ ਹੁਣ ਇਥੇ ਕੀ ਸ਼ਬਦ ਹੈ ਸੂਰਾ ਸੋ ਸੂਰਮਾ ਹੈ ਉਹ ਸੂਰਾ ਸੋ ਪਹਿਚਾਨੀ ਹੈ ਜੋ ਲੜੈ ਜਿਹੜਾ ਦੀਨ ਦੇ ਹਿਤ ਲੜਦਾ ਹੈ ਕਿਸੇ ਆਮ ਗਰੀਬ ਨੂੰ ਤਾਣੇ ਵਾਸਤੇ ਲੜਦਾ ਹੈ ਜਿਹੜਾ ਕਿਸੇ ਵਾਸਤੇ ਅੱਗੇ ਹੋ ਕੇ ਤੁਰਦਾ ਹੈ ਸੂਰਾ ਸੋ ਪਹਿਚਾਨੀ ਹੈ ਜੋ ਲੜਾਇ ਦੀਨ ਕਾ ਹੇਤ ਪਰ ਜਾ ਪਰ ਜਾ ਕੱਟ ਮਰੇ ਉਹ ਆਪਣੇ ਸਰੀਰ ਦਾ ਪਾਵੇਂ ਅੰਗ ਅੰਗ ਕੱਟਿਆ ਜਾਏ ਪਰ ਕਬੂ ਨਾ ਛਾੜੇ ਖੇਤ ਐਸੇ ਸਾਡੇ ਸੂਰਮਿਆਂ ਨੇ ਵਕਤ ਸਿਰ ਠੀਕ ਹੈ ਕਈ ਲੋਕਾਂ ਨੇ ਉਹਨਾਂ ਦੀਆਂ ਉਹਨਾਂ ਦੀਆਂ ਸ਼ਹੀਦੀਆਂ ਦੇ ਉੱਤੇ ਆਪਣੀਆਂ ਗੱਦੀਆਂ ਤੇ ਰਾਜ ਕੀਤਾ ਪਰ ਕਈ ਐਸੇ ਸੂਰਮੇ ਜਿਹੜੇ ਅੱਜ ਵੀ ਜੇਲ੍ਹਾਂ ਵਿੱਚ ਬੈਠੇ ਨੇ ਉਹਨਾਂ ਦੇ ਪਰਿਵਾਰ ਇਨਸਾਫ਼ ਲਈ ਮੰਗ ਕਰਦੇ ਨੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਜਿੱਥੇ ਵੀ ਅਸੀਂ ਬੈਠੇ ਹਾਂ ਆਪਣੀ ਆਵਾਜ਼ ਬੁਲੰਦ ਕਰੀਏ ਮਾਲਕ ਕਿਰਪਾ ਕਰੇ ਸਰਕਾਰਾਂ ਦੇ ਮਨਾਂ 'ਚ ਰਹਿਮ ਆਵੇ ਤੇ ਅਸੀਂ ਤੁਹਾਡੇ ਕੋਲੋਂ ਭੀਖ ਨਹੀਂ ਮੰਗਦੇ ਜਿੰਨੀਆਂ ਉਹਨਾਂ ਸਜ਼ਾਵਾਂ ਹੋਈਆਂ ਸੀ ਉਹ ਪੂਰੀਆਂ ਕਰ ਚੁੱਕੇ ਨੇ ਤੇ ਉਹ ਸਾਡੇ ਮਹਾਨ ਯੋਧੇ ਪਾਵੇਂ ਉਹ ਪ੍ਰੋਫੈਸਰ ਦਵਿੰਦਰ ਪਾਰਸ ਸਿੰਘ ਭੁੱਲਰ ਦੀ ਗੱਲ ਹੈ ਉਹ ਸਾਰੇ ਜਿੰਨੇ ਵਿਅਕਤੀ ਨੇ ਜਿੰਨੇ ਮਹਾਨ ਯੋਧੇ ਜਿੰਨਾਂ ਕੁਰਬਾਨੀਆਂ ਕੀਤੀਆਂ ਜਿੰਨਾਂ ਦੀਆਂ ਸਾਰੀਆਂ ਜਵਾਨੀਆਂ ਜੇਲ੍ਹਾਂ ਦੇ ਵਿੱਚ ਰੁਲ ਗਈਆਂ ਉਹ ਜੇਲ੍ਹ ਚੋਂ ਬਾਹਰ ਆਉਣ ਆਪਣੇ ਪਰਿਵਾਰਾਂ ਵਿੱਚ ਰਹਿੰਦੀ ਜ਼ਿੰਦਗੀ ਜਿਹੜੀ ਆਪਣੇ ਪਰਿਵਾਰਾਂ ਵਿੱਚ ਗੁਜ਼ਾਰ ਸਕਣ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਬਾਣੀ ਬਾਰੇ ਜ਼ਰੂਰ ਪੜਾਓ ਅਸੀਂ ਗੁਰੂ ਦੀ ਵਿਚਾਰ ਦੇ ਨਾਲ ਜੁੜੀਏ ਕਰਾਂ ਚ ਸਹਿਜ ਪਾਠ ਕਰੀਏ ਨਸ਼ਿਆਂ ਤੋਂ ਰਹਿਤ ਹੋ ਕੇ ਸੋਹਣੇ ਸਮਾਜ ਦੀ ਸਜਣਾ ਕਰੀਏ ਸਾਨੀ ਬਾਣੀ ਕਿਸੇ ਨਾਲ ਨਫ਼ਰਤ ਈਰਖਾ ਦਵੇਖ ਭਾਵਨਾ ਇਹ ਨਹੀਂ ਸਿਖਾਉਂਦੀ ਸਾਨੂੰ ਬਾਣੀ ਸਭੇ ਸਾਂਝੀ ਵਾਲ ਸਦਾਇਨ ਆ ਆ ਸਭ ਕੁਝ ਸਿਖਾਉਂਦੀ ਹੈ ਸਾਨੂੰ ਬਾਣੀ ਇੱਕ ਪਿਤਾ ਇੱਕ ਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਸਿਖਾਉਂਦੀ ਹੈ